ਮੰਮੀ ਜੀ, ਮੰਮੀ ਜੀ, ਹੋਸ਼ ਕਰੋ ਵੀ।
ਪਰਾਂ ਹੋ, ਕੀ ਗੱਲ ਹੋ ਗਈ ਇਹਨੂੰ? ਵੇਖਾਂ ਭਲਾ। ਇਹਨੂੰ ਇਹ ਬੁਖਾਰ ਹੀ ਬੜਾ ਹੋਇਆ ਵਾ। ਅੱਗੇ ਵੀ ਟੈਨਸ਼ਨ ਲੈ ਲੈਂਦੀ ਸੀ ਤੇ ਬਹੁਤ ਹੋ ਜਾਂਦਾ ਹੁੰਦਾ ਇਹਨੂੰ। ਤੂੰ ਕਿਉਂ ਫਿਕਰ ਕਰਨ ਡਈ ਆ?
ਨਹੀਂ ਡੈਡੀ ਜੀ, ਫਿਕਰ ਆਉਂਦਾ ਵਾ ਨਾ, ਬਾਹਰੋਂ ਤੇ ਚੰਗੇ ਭਲੇ ਆਏ ਸੀ ਤੇ ਮੈਂ ਕਿਹਾ ਚੱਲ ਫੋਨ ਲਾ ਕੇ ਤੇ ਘਰ ਮੰਮੀ ਨੂੰ ਦੱਸ ਦਿੰਨੀ ਵੀ ਮੇਰੇ ਕੋਲ ਹਜੇ ਸ਼ਾਮਾਂ ਨੂੰ ਆਇਆ ਜਾਣਾ ਵਾ।
ਜਾਣ ਦੀ ਤੇ ਬਾਅਦ ਚ ਵੇਹਨਾ ਵਾ, ਆਹ ਡਾਕਟਰ ਨੂੰ ਫੋਨ ਲਾ ਭਲਾ, ਆਉਂਦਾ ਵਾ।
ਡਾਕਟਰ ਨੇ ਕੀ ਪਤਾ ਡੈਡੀ ਜੀ ਹਜੇ ਕਦੋਂ ਆਉਣਾ ਵਾ, ਕਦੋਂ ਨਹੀਂ। ਨਹੀਂ ਤੇ ਜਾ ਕੇ ਨਾ ਲੈ ਆਈਏ ਦਵਾਈ?
ਉਹ ਨਹੀਂ, ਜਾਣਾ ਕੀ ਹੈ, ਨਹੀਂ ਤੇ ਇੱਥੋਂ ਮੈਂ ਕਿਸੇ ਨੂੰ ਵੇਖ ਲੈਣਾ ਫਿਰ।
ਕਿਸੇ ਨੂੰ ਜੋ ਵੇਖਣਾ ਵਾ ਤੇ ਤੁਸੀਂ ਜਸ਼ਨ ਵੱਲ ਹੀ ਜਾਓ ਹਾਂ।
ਮੈਂ ਜਸ਼ਨ ਨੂੰ, ਤੇਰੀ ਇੱਕੋ ਗੱਲ ਅੜੀ ਆ, ਉਹਦੀ ਮਾਂ ਇਹ ਦੱਸ ਵੀ ਜਾਣ ਦਊ? ਉਹ ਤਾਂ ਉੱਥੇ ਤਾਂ ਹੀ ਨਹੀਂ ਜਾਣ ਦਿੰਦੀ, ਇੰਨਾ ਕਪੱਤ ਪਾਉਂਦੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਆਹ ਡਾਕਟਰ ਨੇ ਨਹੀਂ ਜੇ ਚੁੱਕਿਆ ਫਿਰ ਫੋਨ, ਚਲੋ ਫਿਰ, ਨਹੀਂ ਤੇ ਮੈਂ ਨਾਲ ਚੱਲ ਜਾਂਦੀ ਆ।
ਤੂੰ ਕੀ ਨਾਲ ਜਾਣਾ ਵਾ? ਅਭੀ ਨੂੰ ਆਵਾਜ਼ ਮਾਰ, ਕਿੱਥੇ ਆ ਉਹ, ਤੇ ਉਹਨੂੰ ਮੈਂ ਨਾਲ ਲੈ ਜਾਨਾ ਵਾ।
ਅਭੀ ਬਾਹਰ ਮੈਨੂੰ ਲੱਗਦਾ ਨਿਆਣਿਆਂ ਨਾਲ ਖੇਡੇ ਲੱਗਾ ਹੋਣਾ ਵਾ। ਅਭੀ ਨੂੰ ਕਿਹੜਾ ਫਿਕਰ ਵਾ, ਉਹ ਬੇਫਿਕਰਾ ਹੋ ਕੇ ਇੱਥੇ ਖੇਡਣ ਡਿਆ ਵਾ, ਆ ਹੀ ਗਿਆ ਵਾ।
ਮੰਮੀ ਜੀ, ਕੀ ਹੋਇਆ ਨਾਨੀ ਨੂੰ?
ਨਾਨੀ ਨੂੰ ਪੁੱਤ ਬੁਖਾਰ ਜਾਪਦਾ ਹੋ ਗਿਆ ਵਾ ਬਹੁਤ ਜ਼ਿਆਦਾ।
ਹੁਣੇ ਤੇ ਚੰਗੇ ਭਲੇ ਸੀ ਜਦੋਂ ਮੈਂ ਖੇਡਣ ਗਿਆ ਸੀ।
ਉਦੋਂ ਤੇ ਚੰਗੇ ਭਲੇ ਸੀ, ਮੈਂ ਵੀ ਅੰਦਰ ਆ ਕੇ ਵੇਖਿਆ ਸੀ, ਉਹਦੇ ਹੋਸ਼ ਹੀ ਨਹੀਂ ਕਰਨ ਡਏ।
ਉਹ ਕਾਹੇ ਦੀ ਟੈਨਸ਼ਨ ਜਿਹੀ ਲੈ ਗਈ ਆ, ਤੇ ਚੱਲ ਇਹਨੂੰ ਲੈ ਚੱਲੀਏ, ਡਾਕਟਰ ਨੂੰ ਵਿਖਾ ਕੇ ਲਿਆਈਏ।
ਚਲੋ, ਚਲੋ।
ਪਾਣੀ ਅਭੀ ਘੁੱਟ ਕੇ ਨਾਲੇ ਪਿਆਲਾ ਵਾਲਾ ਪੱਟੀ ਰੱਖ, ਨਾ ਇਹਨਾਂ ਦੇ ਕੋਈ ਚੱਜ ਦਾ ਵਿਚਾਰਿਆਂ ਦਾ ਕੌਲੀ ਨਾ ਕੋਈ ਭਾਂਡਾ ਵਾ।
ਨਾਨੀ ਜੀ।
ਆਹ ਲੈ ਮਾੜੀ ਜਿਹੀ ਪੱਟੀ ਰੱਖ ਤੇ ਮੈਂ ਪਾਣੀ ਘੁੱਟ ਕੇ ਗਲਾਸ ਚ ਪਾਵਾਂ।
ਡਾਕਟਰ ਨੂੰ ਫੋਨ ਕੀਤਾ?
ਉਹ ਚੁੱਕਿਆ ਨਹੀਂਗਾ, ਹੁਣ ਉੱਥੇ ਚੱਲਦੇ ਆ ਤੇ ਦਵਾਈ ਦਵਾ ਕੇ ਲਿਆ ਆਈਏ ਤੇ ਫੇਰ ਵੇਖਾਂਗੇ।
ਤਾਂ ਕਰ ਪੁੱਤ, ਆ ਲੈ ਪਾਣੀ ਪਿਆ ਲਈਏ ਘੁੱਟ ਕੇ। ਇੱਕ ਤੇ ਗਰਮੀ ਬੜੀ ਆ ਤੇ ਸਾਰੀ ਦਿਹਾੜੀ ਲੱਗੇ ਰਹਿੰਦੇ ਆ। ਮੰਮੀ ਜੀ, ਪਾਣੀ ਪੀਓ ਘੁੱਟ।
ਉਹ ਹੋਸ਼ ਕਰ, ਕੀ ਜ਼ਿਆਦਾ ਹੀ ਇੰਦਾ ਵੀ ਆ।
ਹਾਏ, ਮੇਰੀ ਧੀ ਬੜੀ ਦੁਖੀ ਹੈ। ਹਾਏ, ਰਾਜ ਨੇ ਨਾ, ਹਾਏ, ਉਹਨੂੰ ਨਹੀਂ ਚੰਗਾ ਸਮਝਦੀ।
ਉਹ ਕੋਈ ਕੀ ਬੜਬੜਾਈ ਜਾਣ ਡਈ ਆ, ਕੁਛ ਨਹੀਂ ਹੋਇਆ, ਉੱਠ ਤਾਂ, ਚੱਲ ਆ ਦਵਾਈ ਲੈ ਕੇ ਆਈਏ।
ਅਭੀ ਠਾਲ ਪੁੱਤ ਹੌਲੀ ਜਿਹੀ, ਚਲੋ।
ਨਾਨੀ ਜੀ।
ਹਾਏ, ਕੀ ਕਰਨ ਡਏ ਮੈਨੂੰ?
ਕੁਛ ਨਹੀਂ ਮੰਮੀ ਜੀ, ਕੁਛ ਨਹੀਂ, ਦਵਾਈ ਲੈ ਕੇ ਆਈਏ। ਚੱਲ ਪੁੱਤ ਫੜ ਹੌਲੀ ਜਿਹੀ।
ਬੜੀ ਜਾਨ ਦੁਖੀ ਹੋਈ, ਸਾਰੀ ਉਮਰ ਕਰਦੀ ਰਹੀ ਉਹ। ਤੇ ਹੁਣ
ਆਏ ਕਿੱਥੇ ਖੜਨ ਲੱਗੀ ਆ?
ਉਹ ਕਿਤੇ ਡਾਕਟਰ ਕੋਲ ਲੱਗੇ ਖੜਨਾ।
ਕੀ ਗੱਲ, ਮੈਨੂੰ ਕਾਹਦੇ ਲਈ ਡਾਕਟਰ ਕੋਲ ਖੜਨ ਲੱਗੇ ਹੋ? ਮੈਨੂੰ ਨਾ ਖੜਿਓ।
ਜੀ ਅਭੀ ਬਾਣੀ ਪੁੱਤ, ਡਿੱਗ ਡੁੱਗ ਨਾ ਪੈਣ ਵੀ ਤੇ ਧਿਆਨ ਰੱਖੀਂ ਵੀ।
ਚੁੱਕੋ।
ਚਲੋ ਨਾਨੂ ਜੀ।
ਨਾ ਹੋਊਗਾ ਤਾਂ ਉੱਥੋਂ ਨਿੱਕਾ ਜਿਹਾ ਲਿਮਕਾ ਲਿਆ ਕੇ ਤੇ ਪਿਆਲ ਦਿਓ।
ਹਾਂਜੀ।
ਮੰਮੀ ਵਿਚਾਰੀ ਨਾ ਟੈਨਸ਼ਨ ਨਾਲ ਹੀ ਬਿਮਾਰ ਹੋ ਗਿਆ। ਇਹ ਤੇ ਅੱਗੇ ਹੀ ਨਾ ਢਿੱਡ 'ਚ ਬੜਾ ਕੁਝ ਪਾ ਕੇ ਬੈਠੇ ਆ, ਸਾਰੀ ਉਮਰ ਇਹਨਾਂ ਦੀ ਇਦਾਂ ਹੀ ਲੰਘ ਗਈ ਆ। ਤੇ ਭਾਬੀ ਨੂੰ ਵੀ ਇਦਾਂ ਨਹੀਂ ਕਰਨੀ ਚਾਹੀਦੀ। ਚੱਲ ਓਦਾਂ ਮੈਨੂੰ ਮੋੜ ਦਿੰਦੇ ਤੇ ਮੈਂ ਨਾ ਰੱਖੜੀ ਬੰਨ੍ਹਦੀ। ਮਿੱਠੇ ਦੀ ਵੀ ਬੇਕਦਰੀ ਕੀਤੀ, ਰੱਖੜੀਆਂ ਦੀ ਵੀ ਕੀਤੀ, ਵਰੇ ਵਰੇ ਦਾ ਦਿਨ ਹੀ। ਤੇ ਜਿੱਦਾਂ ਹੁਣ ਮੰਮੀ ਪਏ ਸੀ, ਜੇ ਮੈਂ ਨਾ ਵੇਂਹਦੀ ਤੇ ਬੰਦੇ ਨੂੰ ਕੁਝ ਵੀ ਹੋ ਸਕਦਾ ਵਾ। ਅੱਜ ਕੱਲ ਤੇ ਸਾਹ ਆਇਆ ਨਾ ਆਇਆ। ਡੈਡੀ ਜੀ ਵਿਚਾਰੇ ਤੇ ਆਪਣੇ ਕੰਮ ਲੱਗੇ ਰਹਿੰਦੇ ਆ, ਸਾਰੀ ਦਿਹਾੜੀ ਪੱਠੇ ਦੱਥੇ ਚੋਂ ਉਹਨਾਂ ਨੂੰ ਵੇਹਲ ਨਹੀਂ ਮਿਲਦੀ। ਹੁਣ ਜਿੰਨਾ ਚਿਰ ਦਵਾਈ ਲੈ ਕੇ ਆ ਨਹੀਂ ਜਾਂਦੇ, ਮੇਰਾ ਧਿਆਨ ਓਨਾ ਚਿਰ ਵਿੱਚੇ ਹੀ ਰਹਿਣਾ ਵਾ। ਠੀਕ ਹੋਣ ਫਿਰ ਵਾ, ਮੇਰੀ ਤੇ ਜ਼ਿੰਦਗੀ ਇਹਨਾਂ ਨਾਲ ਵਾ। ਤੇ ਏਦਾਂ ਕਰਾਂ, ਚੂੜਾ ਵੀ ਪਾਵਾਂ। ਜੇ ਭਾਬੀ ਨੇ ਵੇਖ ਲਿਆ ਨਾ ਵੀ ਇਹਨੇ ਚੂੜਾ ਲਾਇਆ ਵਾ, ਇਹਨੇ ਤੇ ਝੱਟ ਹੀ ਮੰਮੀ ਨੂੰ ਫੋਨ ਕਰਕੇ ਤੇ ਦੱਸ ਦੇਣਾ ਵਾ। ਮੈਂ ਕਿਹਾ ਜਿੱਦਾਂ ਮੰਮੀ ਹੁਣਾਂ ਦੇ ਲੀੜੇ ਲੂੜੇ ਧੋਤੇ ਆ, ਖਰਾਬ ਜਿਹਾ ਹੋ ਜਾਣਾ ਵਾ ਤੇ ਸੱਸ ਮੇਰੀ ਨੇ ਤੇ ਮੈਨੂੰ ਛੱਡਣਾ ਹੀ ਨਹੀਂ ਆ। ਇਹਨਾਂ ਸਾਹਮਣੇ ਤੇ ਮੈਂ ਕਹਿੰਨੀ ਚੰਗੀ ਆ, ਉਹ ਤੇ ਮੈਨੂੰ ਪਤਾ ਵਾ ਨਾ ਮੇਰੇ ਨਾਲ ਕੀ ਕੁਝ ਕਰਦੀ ਆ। ਚੂੜਾ ਪਾ ਹੀ ਲੈਨੀ ਆ। ਕੀ ਦੱਸਿਆ ਡੈਡੀ ਜੀ ਡਾਕਟਰ ਨੇ ਫਿਰ?
ਉਹ ਡਾਕਟਰ ਨੇ ਵੀ ਬੁਖਾਰ ਹੀ ਦੱਸਿਆ ਸੀ ਤੇ ਉੱਥੇ ਨਾ ਉਹ ਦਵਾਈ ਇਹ ਦਿੱਤੀ, ਉਹ ਖੁਰਾਕ, ਤੇ ਹੁਣ ਇਹਨਾਂ ਨੂੰ ਦੇ ਦਿਓ ਤਾਂ ਠੰਡਾ ਥੋੜਾ ਜਿਹਾ ਉੱਥੇ ਪਿਆ ਲਿਆ ਸੀ ਤੇ ਘੜੀ ਕੁ ਹਟ ਕੇ ਪਿਆਲਣਾ। ਹੁਣ ਇਹਨੂੰ ਰੈਸਟ ਕਰ ਲੈਣ ਦਿਓ ਥੋੜੀ ਜਿਹੀ।
ਕੋਈ ਟੈਨਸ਼ਨ ਵਾਲੀ ਤੇ ਨਹੀਂ ਗੱਲ?
ਨਹੀਂ ਕੋਈ, ਉਹ ਤੇ ਡਾਕਟਰ ਆਂਦਾ ਕੋਈ ਵੱਡੀ ਟੈਨਸ਼ਨ ਨਹੀਂ ਗੀ ਤੇ ਉਹਦਾ ਖਿਆਲ ਖੂਲ ਰੱਖੋ ਇਹਦਾ।
ਤੇ ਤੁਸੀਂ ਡੈਡੀ ਜੀ ਏਦਾਂ ਕਰੋ ਹਾਂ, ਮੈਂ ਤੁਹਾਡੀ ਦਾਲ ਸਬਜ਼ੀ ਰਿੰਨ ਜਾਨੀ ਆ ਤੇ ਮੈਨੂੰ ਜਾਣ ਦਿਓ ਹੁਣ, ਇਹਦੀ ਦਾਦੀ ਉਡੀਕਦੀ ਹੋਣੀ ਆ।
ਉਹ ਪੁੱਤ, ਤੂੰ ਹੁਣ ਜਿੰਨਾ ਚਿਰ ਦਿਹਾੜੀ ਠੀਕ ਨਹੀਂ, ਤੂੰ ਇੱਥੇ ਰਹਿ ਹਾਂ, ਕੁਛ ਨਹੀਂ ਹੁੰਦਾ।
ਨਹੀਂ ਮੰਮੀ, ਆਪਾਂ ਨਹੀਂ ਜਾਣਾ ਵੀ ਕਿਤੇ ਵੀ ਜਿੰਨਾ ਚਿਰ ਨਾਨੀ ਠੀਕ ਨਹੀਂ ਹੁੰਦੇ।
ਅਭੀ ਨੇ
ਕੋਈ ਨਹੀਂ, ਦਾਦੀ ਦੀ ਗੱਲ ਆ, ਉਹਨਾਂ ਨੂੰ ਫੋਨ ਮੈਂ ਕਰ ਦਿੰਦਾ ਵਾਂ ਵੀ ਆਪਾਂ ਨਹੀਂ ਆਉਣਾ, ਨਾਨੀ ਨਹੀਂ ਠੀਕ ਆ।
ਉਹਨਾਂ ਨੇ ਕਹਿਣਾ ਵਾ ਵੀ ਜਾ ਕੇ ਤੇ ਬਹਿ ਹੀ ਗਈ ਆ ਤੇ ਨਾਲੇ ਇਹਨੇ ਵੀ ਸਕੂਲ ਜਾਣਾ ਵਾ।
ਨਹੀਂ ਕਹਿੰਦੇ, ਤੁਸੀਂ ਟੈਨਸ਼ਨ ਨਾ ਲਓ ਜਦੋਂ ਮੈਂ ਹੈਗਾ ਵਾਂ ਤੇ।
ਮਾਲ ਡੰਗਰ ਵਾਲਾ ਘਰ ਵਾ ਤੇ ਫਿਕਰ ਤੇ ਹੁੰਦਾ ਹੀ ਆ ਨਾ।
ਤੂੰ ਵੀ ਆਪਣੀ ਜਗ੍ਹਾ ਪੁੱਤ ਸਹੀ ਆ, ਗੱਲ ਤੇਰੀ ਉਦਾਂ ਠੀਕ ਵਾ, ਪਰ ਜਾ ਕੇ ਤੂੰ ਫੇਰ ਟੈਨਸ਼ਨ ਜੀ ਲੈਂਦੀ ਰਹਿਣਾ। ਤੇ ਨਾਲੇ ਦੂਸਰੀ ਗੱਲ ਇਹ ਕਿ ਜੇ ਤੂੰ ਨਹੀਂ ਇਹਦਾ ਫਿਕਰ ਕਰਨਾ ਤੇ ਕਿੰਨ ਕਰਨਾ? ਉਹ ਤੇ ਅੱਗੇ ਨਹੀਂ ਸਾਡੀ ਬਾਤ ਪੁੱਛਦੀ ਤੇ ਤੂੰ ਰਹੋ ਦਿਹਾੜੀ, ਫੇਰ ਚੱਲ ਜਵੀਂ।
ਨਹੀਂ ਡੈਡੀ ਜੀ, ਰਹਿਣ ਦੀ ਤੇ ਕੋਈ ਗੱਲ ਨਹੀਂ। ਮੈਂ ਤੇ ਕਹਿੰਨੀ ਆ ਕਿ ਸਗੋਂ ਜਿੰਨੇ ਦਿਨ ਠੀਕ ਨਹੀਂ ਹੁੰਦੇ ਮੈਂ ਰਹਿ ਪੈਣੀ। ਮੈਨੂੰ ਮਾੜਾ ਜਿਹਾ ਮੰਮੀ ਕੋਲੋਂ ਡਰ ਆਉਂਦਾ ਵਾ ਵੀ ਉਹ ਨਾ ਕਿਤੇ ਮੈਨੂੰ ਕੁਛ ਕਹਿਣ ਵੀ।
ਮੰਮੀ ਜੀ ਐਵੇਂ ਡਰੀ ਜਾਂਦੇ ਜੇ, ਲਿਆਓ ਮੈਂ ਫੋਨ ਹੀ ਕਰ ਦਿੰਦਾ ਵਾਂ।
ਚੱਲ ਆ ਕੇ ਵੇਖ ਲੈ, ਜੇ ਕਹਿਣਗੇ ਰਹਿ ਪੋ ਤੇ ਫਿਰ ਰਹਿ ਪਾਂਗੇ।
ਨਹੀਂ ਨਹੀਂ, ਮੈਂ ਲਾ ਕੇ ਤੇ ਹੁਣੇ ਪੁੱਛ ਲੈਂਦਾ, ਉਹਨਾਂ ਨੇ ਕੀ ਕਹਿਣਾ ਵਾ, ਉਹਨਾਂ ਨੇ ਕਹਿਣਾ ਰਹਿ ਪੋ। ਲੈ ਮੰਮਾ, ਪਾਪਾ ਦਾ ਫੋਨ ਆ ਗਿਆ।
ਚੱਲ ਲਿਆ, ਪਾਪਾ ਨਾਲ ਗੱਲ ਕਰ ਲੈਣੀ, ਭਾਵੇਂ ਮੰਮੀ ਨੇ ਕਿਹਾ ਹੋਵੇ ਵੀ ਪੁੱਛ ਭਲਾ ਆਈ ਕਿਉਂ ਨਹੀਂ ਆ।
ਕਰ ਲਓ ਗੱਲ, ਕੋਈ ਨੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਪੇਕੇ ਗਈ ਤੇ ਇਹਨੂੰ ਮਾਸਾ ਸ਼ਰਮ ਨਹੀਂ ਹੈਗੀ ਖੋਤੀ ਜਿਹੀ ਨੂੰ ਵੀ ਮੈਂ ਆਪਣੇ ਘਰ ਰਹਿਣਾ ਵਾ। ਤੇ ਹੁਣ ਵਿਆਹੀ ਵਰੀ ਤੇ ਇਹਨੂੰ ਇੱਥੇ ਦਾ ਫਿਕਰ ਹੋਣਾ ਚਾਹੀਦਾ ਕਿ ਇਹਨੂੰ ਆਪਣੇ ਪੇਕਿਆਂ ਦਾ ਫਿਕਰ ਹੋਣਾ ਚਾਹੀਦਾ? ਤੇ ਬਥੇਰਾ ਚਿਰ ਪੇਕੇ ਕੱਟ ਲਿਆ ਸੀ ਤੇ ਹੁਣ ਆਪਣੇ ਘਰ ਰਵੇ। ਤੇ ਮੇਰੇ ਕੋਲ ਇੰਨੇ ਕੰਮ ਹੁੰਦੇ, ਮੇਰੇ ਕੋਲ ਤੇ ਮਸਾਂ ਆਪਣਾ ਹੀ ਆਪ ਨਹੀਂ ਲੈ ਕੇ ਤੁਰਿਆ ਜਾਂਦਾ, ਦਵਾਈ ਬੂਟੀ ਮੈਂ ਖਾਨੀ ਆ ਤੇ ਇਹ ਆਪਣਾ ਹੀ ਬਸ ਜਿਉਂ ਚੱਲ ਜਾਂਦੀ, ਮੁੜ ਕੇ ਵਾਪਸ ਆਉਂਦੀ ਨਹੀਂ। ਤੇ ਨਾਲ ਮੁੰਡੇ ਨੂੰ ਵੀ ਲੈ ਗਈ ਆ। ਤੇ ਇਹਦੀ ਮਾਂ ਨੂੰ ਮਾਸਾ ਫਿਕਰ ਨਾ ਆਇਆ ਵੀ ਮੇਰੀ ਭੈਣ ਦੀ ਕੁੜਮਣੀ ਮੇਰੀ ਇਕੱਲੀ ਆ ਤੇ ਜਾਓ ਤੁਸੀਂ ਆਪਣੇ ਘਰ। ਤੇ ਉਹ ਵੀ ਓਦਾਂ ਦੀ ਆ ਕਿ ਉਹ ਕਿਹੜੀ ਹੈਗੀ, ਉਹ ਆਂਦੀ ਹੋਣੀ ਚੱਲ ਤੁਸੀਂ ਵੀ ਦੋ ਦਿਨ ਰਹੋ, ਤੇ ਉਹ ਆਂਦੀ ਹੋਣੀ ਢੇਰੀ ਢਾਹ ਕੇ ਬਹਿ ਗਈ ਹੋਣੀ, ਉਹ ਤੇ ਚੌੜੀ ਅੱਗੇ ਹੋ ਜਾਂਦੀ ਆ ਵੀ ਮੈਂ ਹੁਣ ਚੱਲ ਦੋ ਦਿਨ ਰਹਿਨੀ ਹੋਰ। ਉਹਨੂੰ ਕੰਮ ਇੱਥੇ ਕਰਨਾ ਪੈਣਾ ਸੀ, ਉੱਥੇ ਜਰਾ ਫਰੀ ਹੋਣੀ, ਹੋਰ ਕੀ ਆ।
ਬੰਨ੍ਹ ਲਈ ਰੱਖੜੀ?
ਹਾਂਜੀ, ਰੱਖੜੀ ਦੀ ਤੇ ਛੱਡੋ ਤੁਸੀਂ, ਮੰਮੀ ਨੀ ਠੀਕ ਜ਼ਿਆਦਾ।
ਕੀ ਗੱਲ ਹੋਈ ਆ?
ਉਹਨਾਂ ਨੂੰ ਨਾ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਵਾ, ਉਹਨਾਂ ਦੇ ਸਿਰ ਨੂੰ ਬੁਖਾਰ ਹੋ ਜਾਂਦਾ ਹੁੰਦਾ ਵਾ ਅੱਗੇ ਵੀ, ਤੇ ਉਹ ਅੱਜ ਫੇਰ ਬਹੁਤ ਹੋ ਗਿਆ ਵਾ। ਤੇ ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਮੈਂ ਕਰਾਂ ਤੇ ਕਰਾਂ ਕੀ। ਉਧਰ ਮੰਮੀ ਮੈਨੂੰ ਉਡੀਕਣ ਡਏ ਹੋਣੇ ਆ ਕਿ ਪੇਕੇ ਜਾ ਕੇ ਬਹਿ ਗਈ ਆ।
ਉਹ ਨਹੀਂ, ਕੋਈ ਗੱਲ ਨਹੀਂ, ਮੰਮੀ ਕੁਛ ਨਹੀਂ ਕਹਿੰਦੇ। ਤੇ ਤੁਸੀਂ ਹੁਣ ਜਿੰਨੀ ਦੇਰ ਮੰਮੀ ਠੀਕ ਨਹੀਂ ਨਾ ਹੁੰਦੇ, ਉਨੀ ਦੇਰ ਤੁਸੀਂ ਇੱਥੇ ਰਹੋ, ਤੁਸੀਂ ਜਾਣਾ ਨਹੀਂ ਆ। ਤੇ ਇਹਨਾਂ ਨੂੰ ਦਵਾਈ ਦਵੂਈ ਲਿਆ ਕੇ ਦਿੱਤੀ ਆ?
ਹਾਂਜੀ, ਦਵਾਈ ਤੇ ਲੈ ਕੇ ਆਏ ਸੀ।
ਆਹੋ, ਤੇ ਚਲੋ ਕੋਈ ਗੱਲ ਨਹੀਂ।
ਮੰਮੀ ਨੂੰ ਤੁਸੀਂ ਕਹਿ ਦੋਗੇ ਕਿ ਜਾਂ ਕੋਈ ਗੱਲ ਨਹੀਂ?
ਕੋਈ ਗੱਲ ਨਹੀਂ, ਮੈਂ ਕਰ ਦੂੰਗਾ ਉਹਨਾਂ ਨੂੰ ਫੋਨ, ਉਹਨਾਂ ਨੂੰ ਮੈਂ ਦੱਸ ਦੂੰਗਾ ਵੀ ਏਦਾਂ ਕਰਕੇ ਠੀਕ ਨਹੀਂ ਆ।
ਆਹੋ, ਤੇ ਓਦਾਂ ਮੈਂ ਅਭੀ ਨੂੰ ਕਹਿੰਨੀ ਆ ਕਿ ਇੱਕ ਵਾਰੀ ਫੋਨ ਲਾ ਕੇ ਤੇ ਵੇਖ ਭਲਾ।
ਚੱਲ ਕੋਈ ਨਹੀਂ, ਜੇ ਕਰਨਾ ਤੁਸੀਂ ਠੀਕ ਆ, ਨਹੀਂ ਤੇ ਕੋਈ ਨਹੀਂ, ਮੈਂ ਕਰ ਦੂੰਗਾ ਫੋਨ ਉਹਨਾਂ ਨੂੰ। ਤੁਸੀਂ ਉੱਧਰ ਦਾ ਫਿਕਰ ਨਾ ਕਰੋ ਤੇ ਬਸ ਇਹਨਾਂ ਦਾ ਵੇਖੋ ਤੁਸੀਂ।
ਚਲੋ ਠੀਕ ਆ।
ਠੀਕ ਆ, ਚੰਗਾ।
ਅਜੇ ਤੇ ਇੰਨਾ ਸ਼ੁਕਰ ਵਾ ਵੀ ਇਹ ਚੰਗੇ ਆ, ਮੇਰੀ ਹਰ ਇੱਕ ਗੱਲ ਸੁਣਦੇ ਆ। ਤੇ ਜੇ ਇਹ ਵੀ ਮੇਰੀ ਗੱਲ ਨਾ ਸੁਣਦੇ, ਕੋਈ ਨਾ ਮੇਰੀ ਗੱਲ ਮੰਨਦੇ, ਤੇ ਮੇਰੀ ਜ਼ਿੰਦਗੀ ਤੇ ਉੱਥੇ ਕੱਟਣੀ ਬਹੁਤ ਔਖੀ ਹੋ ਜਾਣੀ ਸੀ। ਜਿੱਦਾਂ ਮੰਮੀ ਗੱਲ ਗੱਲ ਤੇ ਮੈਨੂੰ ਟੋਕਦੇ ਰਹਿੰਦੇ ਆ। ਚੱਲ ਮਨਾ, ਜਾਵਾਂ ਵੇਖਾਂ ਮੰਮੀ ਵੱਲ।
ਵੇਖਾਂ ਕਿੱਦਾਂ ਖੁਸ਼ ਹੋਣ ਡਈ ਆ। ਮੈਂ ਤੇ ਉੱਥੇ ਸੁੱਟੀ ਸੀ ਤੇ ਜਿੱਥੇ ਕਿਤੇ ਇਹਨੂੰ ਕਵਾਉਂਦਾ ਬੁਲਾਉਂਦਾ ਵਾ ਨਾ ਕੋਈ। ਹਾਏ ਹਾਏ, ਇਹ ਤੇ ਮੁੰਡਾ ਉਹ ਤੋਂ ਵੱਧ ਵਾ ਤੇ ਘਰ ਵਾਲਾ ਜਾਪਦਾ ਉਹ ਤੋਂ ਵੱਧ ਵਾ। ਕਿੱਦਾਂ ਵੇ ਸਾਵਾਂ ਸਾਹ ਲੈਣ ਡੇ ਆ। ਕੋਈ ਨੀ, ਹੋ ਲਾ ਜਿੰਨੀ ਕੁ ਖੁਸ਼ ਹੋਣਾ ਵਾ, ਭਰਦੀ ਤੇਰੇ ਸੱਸ ਦੇ ਕੰਨ।
ਉਹ ਚੱਲ ਉੱਠ ਹੁਣ, ਤੂੰ ਬਿਲਕੁਲ ਢੇਰੀ ਢਾਹ ਕੇ ਬੈਠੀ ਰਹਿੰਦੀ ਆ, ਇੰਨੀ ਵੀ ਢੇਰੀ ਨਹੀਂ ਢਾਈ ਦੀ ਹੁੰਦੀ, ਤਗੜੀ ਹੋ। ਮੈਂ ਉਹ ਮਾਲ ਡੰਗਰ ਨੂੰ ਵੇਖ ਆਵਾਂ ਹਵੇਲੀ।
ਉੱਠੋ ਨਾਨੀ ਜੀ।
ਡੈਡੀ ਜੀ, ਹਵੇਲੀ ਚੱਲੇ ਜੇ?
ਹਾਂ ਪੁੱਤ, ਮੈਂ ਹਵੇਲੀ ਉਹ ਮਾਲ ਡੰਗਰ ਵੇਖ ਆਵਾਂ, ਉਹਨਾਂ ਨੂੰ ਪੱਠੇ ਪੁੱਠੇ ਪਾਵਾਂ।
ਚੱਲ ਕੋਈ ਨਹੀਂ, ਪਾਓ ਤੁਸੀਂ, ਮੈਂ ਇੱਥੇ ਮੰਮੀ ਲਾਗੇ ਹੀ ਆ। ਪਾਣੀ ਧਾਣੀ ਦੀ ਲੋੜ ਹੋ ਤੇ। ਠੀਕ ਜੇ ਮੰਮੀ ਹੁਣ? ਪਿਆ ਫਰਕ?
ਪੀਣਾ ਪਾਣੀ ਪੂਣੀ?
ਨਹੀਂ, ਕੋਈ ਨਹੀਂ, ਪਾਣੀ ਨਹੀਂ।
ਸਰੀਰ ਤੇ ਅਭੀ ਹੁਣ ਠੰਡਾ ਵਾ, ਵੇਖ ਕਿਦਾਂ ਠਰ ਗਿਆ।
ਤੇਰੀ ਜੀ ਆ ਗਈ, ਹੁਣ ਤੇ ਬੁਖਾਰ ਲੱਥਾ ਵਾ।
ਕੀ ਆਂਦੇ ਅੰਮੀ ਪਾਪਾ?
ਪਾਪਾ ਕੁਝ ਨਹੀਂ ਕਹਿੰਦੇ ਆ ਵੀ ਰਹਿ ਪੋ ਵੀ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਮੈਂ ਮੰਮੀ ਨੂੰ ਆਪੇ ਕਹਿ ਦੂੰਗਾ।
ਚਲੋ ਵਧੀਆ ਵਾ, ਤਾਂ ਇੱਕ ਵਾਰ ਮੈਂ ਲਾ ਕੇ ਫੋਨ ਪੁੱਛ ਲਾਂ ਉਹਨਾਂ ਨੂੰ।
ਵੇਖ ਲਾ, ਮੈਂ ਤੇ ਕਹਿੰਦੀ ਆ ਵੀ ਦਾਦੀ ਨੂੰ ਫੋਨ ਕਰਨ ਦਾ ਸਾਡਾ ਫਰਜ਼ ਵਾ ਪੁੱਤ, ਉਹਨਾਂ ਨੇ ਸਾਨੂੰ ਘਲਾਇਆ ਵਾ, ਉਹ ਤੇ ਬਾਹਰ ਬੈਠੇ ਆ।
ਹਾਂਜੀ।
ਤੇ ਤੂੰ ਏਦਾਂ ਕਰ, ਫੋਨ ਲਾ। ਮੰਮੀ ਜੀ ਤੁਸੀਂ, ਸਤਿ ਸ਼੍ਰੀ ਅਕਾਲ ਮੰਮੀ ਜੀ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਹੋਰ ਭੈਣ ਜੀ, ਕੀ ਗੱਲ ਐ, ਏਦਾਂ ਬੈਠੇ ਆ?
ਠੀਕ ਨਹੀਂ, ਬੁਖਾਰ ਹੋ ਗਿਆ।
ਬਹਿ ਜਾਓ ਮੰਮੀ ਜੀ।
ਹੁਣੇ ਦਵਾਈ ਲਈ।
ਕਦੋਂ ਦਾ ਹੋਇਆ ਸੀ?
ਅੱਜ ਹੀ ਹੋਇਆ ਵਾ, ਪਤਾ ਹੀ ਨਹੀਂ ਲੱਗਣ ਡਿਆ, ਕੋਈ ਸੁੱਧ ਬੁੱਧ ਹੀ ਨਹੀਂ।
ਅੱਛਾ।
ਨਹੀਂ ਤੇ ਪਤਾ ਨਹੀਂ ਕਿੱਦਾਂ ਲੈ ਕੇ ਗਏ ਤੇ ਕਿੱਦਾਂ ਨਹੀਂ। ਹੁਣ
ਹੋਰ ਅਭੀ, ਤੂੰ ਠੀਕ ਆ?
ਹਾਂਜੀ ਦਾਦੀ, ਵਧੀਆ, ਤੁਸੀਂ ਦੱਸੋ?
ਅਭੀ, ਇੱਥੇ ਆਣ ਕੇ ਪੁੱਤ ਤੂੰ ਦਿਲ ਹੀ ਲਾ ਲਿਆ ਤੇ ਤੈਨੂੰ ਵੀ ਪਤਾ ਵੀ ਦਾਦੀ ਦਾ ਜੀ ਲੱਗਦਾ ਕੱਲੀ ਦਾ ਘਰ, ਤੇ ਤੈਨੂੰ ਉਹਦਾ ਮਾਸਾ ਨਾ ਆਇਆ ਵੀ ਮੈਂ ਆਪਣੇ ਘਰ ਜਾਵਾਂ।
ਦਾਦੀ, ਇੱਥੇ ਮੇਰਾ ਜੀ ਲੱਗ ਗਿਆ ਵਾ, ਹੁਣ ਮੈਂ ਇੱਥੇ ਹੀ ਆਇਆ ਕਰਨਾ ਛੁੱਟੀਆਂ 'ਚ ਵੀ।
ਪੁੱਤ ਜੀ ਸਦਕੇ ਤੂੰ ਰਹਿ, ਕੋਈ ਨਹੀਂ, ਤੇਰੇ ਨਾਨਕੇ ਆ ਤਾਂ ਕੀ ਆ, ਨਾਨਕੇ ਇਸੇ ਕੰਮ ਨੂੰ ਤੇ ਪੁੱਤ ਤੇਰੇ ਬਣਾਏ ਆ। 10 ਦਿਨ ਰਹਿ, 5 ਦਿਨ ਰਹਿ, ਜਿੰਨੇ ਦਿਨ ਤੇਰਾ ਦਿਲ ਕਰਦਾ ਤੂੰ ਓਨੇ ਦਿਨ ਰਹਿ। ਤੇ ਲਾਗੇ ਤੇ ਆਪਣਾ ਪਿੰਡ ਵਾ, ਜਦੋਂ ਮਰਜ਼ੀ ਆ ਗਿਆ, ਜਦੋਂ ਮਰਜ਼ੀ ਚਲ ਗਿਆ।
ਆ ਲਓ ਮੰਮੀ ਜੀ।
ਹੁਣ ਤੇ ਮੈਂ 10 ਦਿਨ ਹੀ ਰਹਿਣਾ ਵਾ।
ਚੱਲ ਕੋਈ ਨਹੀਂ ਪੁੱਤ।
ਹੋਰ ਸੁਣਾਓ ਮੰਮੀ ਜੀ, ਠੀਕ ਠਾਕ ਹੀ?
ਹਾਂ, ਠੀਕ ਠਾਕ ਪੁੱਤ।
ਠੀਕ ਆ। ਆਇਆ ਸੀ ਅਭੀ ਦੇ ਡੈਡੀ ਦਾ ਫੋਨ?
ਹਾਂਜੀ, ਆਇਆ ਸੀ।
ਠੀਕ ਆ। ਬਹਿ ਜਾਓ ਮੰਮੀ ਜੀ ਤੁਸੀਂ ਤੇ ਮੈਂ ਚਾਹ ਬਣਾਉਣੀ ਆ, ਅਭੀ ਨੂੰ ਘਲਾ ਦਿੰਨੀ ਤੁਹਾਡੇ ਲਾਗੇ, ਤੁਸੀਂ ਘੜੀ ਗੱਲਾਂ ਬਾਤਾਂ ਮਾਰੋ।
ਕੋਈ ਨਹੀਂ, ਚਾਹ ਪੀ ਲੈਨੇ, ਚਾਹ ਪੀ ਕੇ ਹੀ ਜਾਵਾਂਗੇ। ਮੇਰੀ ਗੱਲ ਸੁਣ, ਤੈਨੂੰ ਮਾਸਾ ਸ਼ਰਮ ਨਹੀਂ ਆਈ? ਕੱਲ ਪਰਸੋਂ ਦੀ ਤੂੰ ਆਈ ਆ ਤੇ ਤੈਨੂੰ ਘਰ ਦਾ ਕੋਈ ਫਿਕਰ ਹੈ ਨਹੀਂ ਸੀ?
ਮੰਮੀ ਠੀਕ ਨਹੀਂ ਸੀ, ਉਹਨਾਂ ਨੂੰ ਬੁਖਾਰ ਬਹੁਤ ਹੋ ਗਿਆ ਸੀ। ਤੇ ਅਭੀ ਦੇ ਡੈਡੀ ਨੂੰ ਮੈਂ ਪੁੱਛਿਆ ਸੀ, ਉਹ ਕਹਿੰਦੇ ਵੀ ਰਹਿ ਪਾ ਘਰ, ਕੋਈ ਗੱਲ ਨਹੀਂ, ਮੰਮੀ ਕੰਮ ਕਰ ਲੈਂਦੇ ਆ ਅਜੇ।
ਨਹੀਂ ਤੇ ਉਹਨੂੰ ਝੁੱਡੂ ਜੇ ਨੂੰ ਤੂੰ ਫੋਨ ਲਾ ਕੇ ਪੁੱਛ ਲਿਆ ਤੇ ਮੈਨੂੰ ਨਹੀਂ ਤੂੰ ਪੁੱਛ ਸਕਦੀ ਵੀ ਮੈਂ ਆਂਢ ਗੁਆਂਢ ਹੀ ਫੋਨ ਲਾ ਦੇਣੀ ਆ ਵੀ ਮੰਮੀ, ਮੇਰੀ ਮੰਮੀ ਠੀਕ ਨਹੀਂ ਗੀ ਤੇ ਮੈਂ ਤਾਂ ਨਹੀਂ ਆਈ।
ਫੋਨ ਤੇ ਮੰਮੀ ਜੀ ਲਾਉਣਾ ਸੀ, ਬਸ ਏਦਾਂ ਲੱਗਾ ਹੀ ਨਹੀਂ ਸਾਡੇ ਕੋਲੋਂ।
ਤੁਹਾਡੇ ਕੋਲ ਲੱਗਣਾ ਹੀ ਨਹੀਂ ਸੀ ਫੋਨ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਜਦੋਂ ਧੀਆਂ ਵਿਆਹੀਆਂ ਜਾਣ ਨਾ, ਉਹ ਆਪਣੇ ਘਰ ਹੀ ਠੀਕ ਰਹਿੰਦੀਆਂ ਵਾ। ਤੇ ਮੈਂ ਤੇ ਆਪ ਨਹੀਂ ਅੱਗੇ ਠੀਕ ਰਹਿੰਦੀ। ਮਾਂ ਤੇਰੀ ਨੂੰ ਕਿੰਨਾ ਕੁ ਫੱਟ ਵੱਜਾ ਸੀ ਇੱਥੇ ਵੀ ਜਿਹੜੀ ਜਿਆਦੀ ਬਿਮਾਰ ਸੀ ਵੀ ਮੈਂ ਜਿਹੜਾ ਤੇਰੇ ਕੋਲ ਜਾਇਆ ਨਹੀਂ ਗਿਆ।
ਹੋਸ਼ ਨਹੀਂ ਕਰਨ ਡੇ ਉਹ, ਨਹੀਂ ਤੇ ਮੈਂ ਰਹਿਣਾ ਨਹੀਂ ਸੀ, ਮੈਨੂੰ ਤੇ ਆਪ ਆਪਣੇ ਘਰ ਦੀ ਬੜੀ ਫਿਕਰ ਸੀ ਵੀ ਕਿਹੜਾ ਵੇਲਾ ਮੈਂ ਜਾਵਾਂ।
ਤੈਨੂੰ ਤੇ ਬਹੁਤ ਫਿਕਰ ਸੀ, ਮੈਂ ਲਾ ਲਿਆ ਹਿਸਾਬ, ਤੈਨੂੰ ਮੈਂ ਦੱਸਦਾ। ਮੈਂ ਤੇ ਆਪ ਕੱਲ ਠੀਕ ਨਹੀਂ, ਮੈਨੂੰ ਤੇ ਗਵਾਂਢੀਆਂ ਦਾ ਮੁੰਡਾ ਦਵਾਈ ਦਵਾ ਕੇ ਲਿਆਇਆ ਤੇ ਮੈਂ ਤੇ ਤੁਹਾਨੂੰ ਫੇਰ ਵੀ ਨਹੀਂ ਦੱਸਿਆ ਵੀ ਮੈਂ ਠੀਕ ਨਹੀਂ ਗੀ। ਤੁਸੀਂ ਤੇ ਏਦਾਂ ਦੇ ਪਲਾਲ ਨਾ, ਤੈਨੂੰ ਮੈਂ ਦੱਸਾਂ, ਕਰੋ। ਹੁਣ ਤੁਸੀਂ ਉਹ ਨੀ ਗੇ ਬਣ ਡਏ ਤੇ ਤੁਹਾਡਾ ਤੇ ਇੱਥੇ ਮੇਰੀ ਧੀ ਜਿਹੜੀ ਆ, ਉਹ ਫੇਰ ਮੇਰੇ ਕੋਲ ਬੈਠੀ ਰਹੇ ਵੀ ਮੇਰੀ ਮਾਂ ਠੀਕ ਨੀ ਗੀ, ਤੇ ਤੂੰ ਫੇਰ ਇੱਥੇ ਬੈਠੀ ਰਹਿ। ਧੀਆਂ ਇਸ ਕੰਮ ਨੂੰ ਵਿਆਹੀ ਦੀਆਂ ਵਾ। ਤੇਰੀ ਮਾਂ ਨੂੰ ਮਾਸਾ ਫਿਕਰ ਨਹੀਂ ਆਉਂਦੀ ਵੀ ਮੈਂ ਆਪਣੀ ਧੀ ਵਿਆਹੀ ਆ ਤੇ ਉਹ ਆਪਣੇ ਘਰ ਜਾਵੇ। ਉਹ ਤੇ ਆਪਣੇ ਮੋਢੇ ਨਾਲ ਲਾ ਕੇ ਤੈਨੂੰ ਬੈਠੀ ਕੱਲ ਦੀ ਗੱਲ ਨਾਲ ਤੈਨੂੰ।
ਮੰਮੀ ਜੀ, ਹੌਲੀ ਗੱਲ ਕਰੋ ਹਾਂ, ਜੇ ਇੱਥੇ ਸੁਣ ਲਿਆ ਨਾ ਮੰਮੀ ਹੁਣਾਂ ਨੇ ਤੇ ਕਹਿਣਾ ਵਾ ਕਿੱਦਾਂ ਰੌਲਾ ਪਾਉਣ ਡੇ ਆ, ਕੁੜਮਾਚਾਰੀ ਦਾ ਕੰਮ ਵਾ, ਚੰਗੇ ਨਹੀਂ ਲੱਗੀਦਾ।
ਸੁਣ ਲੂਗੀ ਤੇ ਸੁਣ ਲੈ, ਕੁੜਮਾਚਾਰੀ ਤਾਂ ਉਹਨੇ ਰੱਖੀ ਨਹੀਂ, ਉਹਨੂੰ ਪਤਾ ਸੀ ਵੀ ਮੈਂ ਆਪਣੀ ਧੀ ਨੂੰ ਘੱਲਾਂ ਘਰ।
ਦਾਦੀ ਜੀ, ਕੀ ਕਹਿਣ ਡੇ ਜੇ ਮੰਮੀ ਨੂੰ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ। ਹਾਂ, ਮੈਂ ਰੱਖਿਆ ਵਾ ਇਹਨਾਂ ਨੂੰ, ਇਹ ਆਪ ਥੋੜੀ ਨਾ ਰਹੇ ਆ।
ਤੇਰੇ ਨਾਲ ਕਾਹਦੀ ਗੱਲ ਕਰਨੀ ਆ? ਜਾ ਗਾ, ਚੁੱਪ ਕਰ ਤੁਰਿਆ ਜਾ। ਤੂੰ ਬਹੁਤ ਸਿਆਣਾ ਵਾ ਤੂੰ।
ਸਿਆਣਾ ਹੀ ਆ ਹੁਣ ਮੈਂ, ਨਿਆਣਾ ਨਹੀਂ ਰਿਹਾ ਮੈਂ।
ਕੀ ਸਿਆਣਾ ਵਾ ਤੂੰ? ਇਹਨੇ ਤਾਂ ਤੈਨੂੰ ਮਗਰ ਲਾਇਆ, ਮਗਰ ਲਾ ਕੇ ਤੇ ਤੈਨੂੰ ਰੱਖ ਲਿਆ ਇਹਨੇ। ਮੈਂ ਤੇ ਅੱਗੇ ਹੀ ਆਨੀ ਸੀ ਵੀ ਤੈਨੂੰ ਮਗਰ ਲਾ ਲੈਣਾ, ਉਹ ਕੰਮ ਹੀ ਇਹਨੇ ਕਰਕੇ ਵਿਖਾ ਲਿਆ।
ਕਾਹਦਾ ਮਗਰ ਲਾ ਲਿਆ ਵਾ?
ਤੇ ਮਗਰ ਲਾਇਆ, ਕੱਲ ਪਰਸੋਂ ਤੇ ਤੁਸੀਂ ਆਏ ਤਾਂ ਤੇਰਾ ਨੀ ਫਰਜ਼ ਬਣਦਾ ਵੀ ਮੈਂ ਘਰ ਜਾਵਾਂ?
ਤੇ ਜੇ ਦੋ ਛੁੱਟੀਆਂ ਤੇ ਜੇ ਰਹਿ ਲਿਆ ਤੇ ਕੀ ਹੋ ਗਿਆ ਵਾ?
ਤੇ ਮੈਂ ਕੱਲੀ ਉੱਥੇ ਘਰ, ਏਡੇ ਘਰ ਦੇ ਵਿੱਚ, ਤੇ ਮੇਰਾ ਜੀ ਉੱਥੇ ਲੱਗਦਾ ਸੀ? ਕੋਈ ਆਵੇ ਦਿਨੇ ਹੀ ਚੋਰੀ ਕਰਕੇ ਗਾਂਹ ਜਾਵੇ, ਮੈਨੂੰ ਮਾਰ ਕੇ ਉੱਥੇ ਸੁੱਟ ਜੇ ਤੇ ਫੇਰ?
ਉਦੋਂ ਨੀ ਤੁਹਾਨੂੰ ਦੇਖਦਾ ਜਦੋਂ ਗਵਾਂਢੀਆਂ ਘਰ ਸਾਰੀ ਸਾਰੀ ਦਿਹਾੜੀ ਕੱਢ ਆਉਂਦੇ ਆ, ਉਦੋਂ ਨੀ ਤੁਹਾਨੂੰ ਘਰ ਦੇਖਦਾ?
ਤੇ ਉਦੋਂ ਤਾਂ ਤੁਸੀਂ ਮਾਂ ਪੁੱਤ ਘਰੇ ਹੀ ਆ, ਫੇਰ ਹੀ ਮੈਂ ਜਾਂਦੀ, ਮੈਂ ਉਦਾਂ ਤੇ ਨਹੀਂ ਜਾਂਦੀ।
ਤੇ ਹੁਣ ਫੇਰ ਆਪਣੀਆਂ ਗਵਾਂਢਣ ਨੂੰ ਘਰ ਸੱਦ ਲਿਆ ਕਰੋ ਫੇਰ।
ਕੋਈ ਰੋਜ਼ ਦਿਹਾੜੀ ਆਉਂਦਾ ਵਾ?
ਫੇਰ ਤੁਸੀਂ ਕੱਲ ਹੀ ਜਾਂਦੇ ਜੇ।
ਤੈਨੂੰ ਨਹੀਂ ਪਤਾ ਵੀ ਕਿੰਨਾ ਕੰਮ ਵਾ ਘਰ ਦਾ ਵੀ ਤੇ ਬਾਹਰ ਦਾ ਵੀ, ਤੈਨੂੰ ਕੋਈ ਫਿਕਰ ਨਹੀਂ ਹੈਗਾ।
ਜੇ ਕਿਤੇ ਦੋ ਦਿਨ ਆ ਹੀ ਗਏ ਆ ਤੇ ਤੁਸੀਂ ਏਦਾਂ ਹੁਣ ਕਰੀ ਜਾਣਾ ਵਾ ਆ ਭਾਵੇਂ।
ਤੇ ਉਹਨੂੰ ਤੇ ਅੱਗੇ ਘਰ ਦਾ ਫਿਕਰ ਨਹੀਂਗਾ ਤੇ ਤੂੰ ਵੀ ਉਹਦੇ ਮਗਰ ਲੱਗ ਗਿਆ ਵਾ। ਲਾਪਰਵਾਹ ਤੂੰ ਉਦਾਂ ਹੀ ਜ਼ਿਆਦਾ ਹੋ ਗਿਆ ਹੁਣ।
ਨਹੀਂ ਬੋਲੀਦਾ ਪੁੱਤ ਇੰਨਾ, ਚੁੱਪ ਕਰ ਵੀ। ਨਾਨੀ ਹੁਣੀ ਸੁਣਨਗੇ ਤੇ ਕੀ ਆਖਣਗੇ ਵੀ ਅਭੀ ਇਦਾਂ ਬੋਲਦਾ ਵਾ। ਤੈਨੂੰ ਵੇਲਾ ਮੈਂ ਕਿੰਨਾ ਸਮਝਾਉਣੀ ਆ, ਨਾ ਬੋਲ ਮੇਰਾ ਪੁੱਤ।
ਤੇ ਮੰਮੀ ਜੀ, ਇਹਨਾਂ ਨੂੰ ਪਤਾ ਨੀ ਲੱਗਦਾ, ਇਹ ਨਾਨਕੇ ਆਣ ਕੇ ਵੀ ਇਦਾਂ ਦੇ ਹੀ ਬੋਲੀ ਜਾਂਦੇ ਆ।
ਤੇ ਨਹੀਂ ਮੈਂ ਬੋਲਾਂ ਨਾ ਤੇ ਫੇਰ ਹੋਰ ਕੀ ਕਰਾਂ? ਤੂੰ ਵੀ ਮੈਨੂੰ ਦੱਸ ਦੇ।
ਮੰਮੀ, ਤੁਸੀਂ ਵੀ ਥੋੜੇ ਸਿਆਣੇ ਬਣੋ ਹਾਂ, ਨਿਆਣਿਆਂ ਵਾਲੀਆਂ ਗੱਲਾਂ ਕਿਉਂ ਕਰਨ ਡਏ ਆ? ਨਿਆਣੇ ਨਾਲ ਤੁਸੀਂ ਕਿਉਂ ਇਦਾਂ ਬੋਲਣ ਡਏ ਆ? ਮੇਰੇ ਨਾਲ ਕਰ ਲਓ ਹਾਂ ਚੱਲ ਜਿਹੜੀ ਗੱਲ ਕਰਨੀ।
ਨਿਆਣਾ ਤੇ ਹੁਣ ਤੋਂ ਹੀ ਸਿਆਣਾ ਬਣ ਡਿਆ ਵਾ, ਸੋਚ ਸਮਝਣ ਹੀ ਡਈ ਆ ਤੂੰ ਕੀ ਕਰਨ ਡਿਆ ਵਾ ਇਹ।
ਦਾਦੀ, ਹੁਣ ਮੈਂ ਸਿਆਣਾ ਹੋ ਗਿਆ ਵਾਂ।
ਉਹ ਜਾ ਗਾ, ਤੁਰਿਆ ਜਾ, ਤੂੰ ਸਿਆਣਾ ਨਹੀਂਗਾ।
ਦਾਦੀ ਜੀ, ਜੇ ਮੈਂ ਨਹੀਂ ਨਾ ਸਿਆਣਾ ਤੇ ਸਿਆਣੇ ਤੁਸੀਂ ਵੀ ਨਹੀਂ ਜੇ। ਨਾਨੀ ਉਧਰ ਕਿੰਨੇ ਬਿਮਾਰ ਆ ਤੇ ਤੁਸੀਂ ਮਾਸਾ ਪਤਾ ਲਿਆ ਉਹਨਾਂ ਦਾ?
ਮੇਰੀ ਗੱਲ ਸੁਣ, ਨਾਨੀ ਨੂੰ ਕਿੰਨਾ ਕੁ ਫੱਟ ਵੱਜਾ ਸੀ ਜਿਹੜਾ ਤੂੰ ਨਾਨੀ ਦਾ ਪੱਜ ਮਾਰ ਕੇ ਬਹਿ ਗਿਆ? ਤੇ ਤੁਸੀਂ ਦੋਵੇਂ ਮਾਂ ਪੁੱਤ ਆਏ ਆ ਕੱਲ ਪਰਸੋਂ ਤੇ ਤੁਸੀਂ ਪਤਾ ਹੀ ਲੈਣ ਡੇ, ਮੇਰੀ ਉੱਥੇ ਬਾਕੀ ਰਹਿ ਗਈ ਸੀ ਨਾਨੀ ਦਾ ਪਤਾ ਲੈਣ ਨੂੰ।
ਫਿਰ ਵੀ ਲੈਣਾ ਤੇ ਚਾਹੀਦਾ ਸੀ ਨਾ।
ਮੈਂ ਨਹੀਂ ਕੋਈ ਪਤਾ ਪੁਤਾ ਲੈਣਾ ਨਾਨੀ ਦਾ, ਮੈਂ ਤੇ ਆਪ ਨਹੀਂ ਠੀਕ ਰਹਿੰਦੀ।
ਉਹ ਤਾਂ ਦਾਦੀ ਜੀ ਤੁਸੀਂ ਨਾ ਪੂਰੇ ਠੀਕ ਜੇ, ਹੁਣ ਆਪਾਂ ਨਾਨਕੇ ਆ ਗਏ ਆ ਨਾ ਤੇ ਤਾਂ ਕਰਕੇ ਤੁਸੀਂ ਬਿਮਾਰ ਹੋ ਗਏ ਜੇ।
ਤੂੰ ਜਾਂਦਾ ਵਾ ਲਾਗੋਂ ਕਿ ਨਹੀਂ? ਮੈਂ ਤੈਨੂੰ ਛਿੱਤਰ ਫੇਰਾਂ ਪਹਿਲਾਂ ਹੀ।
ਹਾਏ ਮੰਮੀ ਜੀ, ਤੁਸੀਂ ਕੀ ਕਰਨ ਡਏ ਆ?
ਤੇ ਤੈਨੂੰ ਨਹੀਂ ਦਿਖਣ ਡਿਆ ਕੀ ਕਰਨ ਡਏ ਆ?
ਏਦਾਂ ਨਾ ਕਰੋ ਵੀ।
ਉਹ ਕੱਲ ਦਾ ਮੇਰੇ ਹੱਥਾਂ 'ਚ ਜੰਮਿਆ ਸੋਕਰਾ ਤੇ ਅੱਜ ਮੇਰੇ ਤੇ ਉਹ ਚੌਧਰਾਂ ਚਲਾਉਣ ਡਿਆ ਵਾ, ਤੇ ਤੂੰ ਵੀ ਇਸੇ ਕੰਮ 'ਚ ਖੁਸ਼ ਵਾਂ ਵੀ ਚੰਗਾ ਸਗੋਂ ਡਿਆ ਤੇ ਦਾਦੀ ਨਾਲ।
ਮੈਂ ਨੀ ਮੰਮੀ ਜੀ ਇਹਨਾਂ ਕੰਮਾਂ 'ਚ ਖੁਸ਼ ਹੈਗੀ। ਮੈਂ ਤੇ ਕਹਿੰਨੀ ਸਗੋਂ ਅਭੀ ਸਾਰਿਆਂ ਦੀ ਇੱਜ਼ਤ ਕਰੇ। ਇਹ ਤੇ ਹੁਣ ਪਹਿਲਾਂ ਹੀ ਉਹ ਚਲੋ ਵਿਗੜਿਆ ਵਾ, ਉਹਨੂੰ ਬੋਲਣ ਦੀ ਆਦਤ ਵਾ। ਹੌਲੀ ਹੌਲੀ ਮੈਂ ਵੀ ਉਹਦੀ ਸੁਧਾਰ ਦੂੰਗੀ। ਜਿੱਥੇ ਮੈਂ ਇੰਨਾ ਸੁਧਾਰ ਲਿਆ ਵਾ ਨਾ, ਇਹ ਵੀ ਇਹਦੀ ਫਰਕ ਪੈ ਜਾਣਾ ਵਾ ਬੋਲ ਚਾਲ 'ਚ ਵੀ।
ਤੇ ਬੋਲ ਚਾਲ 'ਚ ਵੇਖਣ ਹੀ ਡਈ ਕਿੰਨਾ ਕੁ ਫਰਕ ਪੈਣ ਡਿਆ ਵਾ।
ਤੇ ਹੁਣ ਤੁਸੀਂ ਵੀ ਨੀ ਨਾ ਹਟਣ ਡਏ ਵੀ, ਤੁਸੀਂ ਕਿਹੜਾ ਹਟਦੇ ਆ ਵੀ ਮੈਂ ਕਿੱਥੇ ਆਈ ਆ ਤੇ ਕਿਹੋ ਜਿਹੀਆਂ ਗੱਲਾਂ ਕਰਨ ਡਈ ਆ।
ਤੇ ਮੈਂ ਤਾਂ ਤਾਂ ਹੀ ਧੱਪ ਮੈਨੂੰ ਚੜਿਆ ਸੀ ਤੇ ਮੈਂ ਤਾਂ ਹੀ ਆਈ ਸੀ। ਮੈਨੂੰ ਤੇ ਉੱਥੇ ਵੜ ਵੜ ਖਾਣ ਡਿਆ ਸੀ ਘਰ ਹੀ।
ਮੈਂ ਤੇ ਨਾ ਕਾਣੀ ਜੀ ਅੱਖੀ ਵੇਖਿਆ ਵਾ, ਮੈਨੂੰ ਜਾਪਦੀ ਨਾ ਕਵਲ ਦੀ ਸੱਸ ਆਈ ਆ, ਵਾਹਵਾ ਉਹਦੇ ਦਿਵਾਲੇ ਹੋਈ ਆ। ਐਡੀ ਦੂਰੋਂ ਤੋਂ ਤਾਂ ਮੈਂ ਕੰਨ ਲਾ ਲਾ ਤੇ ਸੁਣ ਡਈ ਆ, ਮੈਨੂੰ ਕੁਛ ਸੁਣਾਈ ਨਹੀਂ ਕੋਈ ਵੀ ਦੇਣ ਡਿਆ ਵੀ ਕੀ ਗੱਲਾਂ ਕਰਨ ਡਈ ਆ। ਏਦਾਂ ਕਰਦੀ ਆ, ਨਾਲੇ ਦੇ ਲਾਗੇ ਚੱਲ ਜੰਨੀ ਆ ਤੇ ਸਤਿ ਸ੍ਰੀ ਅਕਾਲ ਬੁਲਾਉਂਗੀ ਤੇ ਨਾਲੇ ਲਾਗੇ ਬਹਿ ਕੇ ਨਾ ਤੇ ਸੁਣੂੰਗੀ ਵੀ ਉਹਨੂੰ ਕੀ ਕਹਿੰਦੀ ਆ। ਨਾਲੇ ਏਦਾਂ ਕਰ ਵੀ ਹੋਰ ਬਲਦੀ ਦਾ ਤੇਲ ਪਾਉਣੀ ਆ, ਵਾਹਵਾ ਬਸ ਬੇਇੱਜ਼ਤੀ ਹੋਵੇ ਇਹਦੀ ਵੀ।
ਉਹ ਤੇ ਮੰਮੀ ਜੀ ਮੈਨੂੰ ਵੀ ਪਤਾ ਵਾ ਵੀ ਤੁਹਾਡਾ ਕੱਲਿਆਂ ਦਾ ਨਹੀਂ ਜੀ ਲੱਗਦਾ ਹੋਣਾ, ਪਰ ਤੁਸੀਂ ਇਹ ਵੀ ਵੇਖੋ ਨਾ, ਮੰਮੀ ਡੈਡੀ ਦੇ ਦੁੱਖ ਸੁੱਖ ਵੇਲੇ ਮੈਂ ਨਹੀਂ ਸਾਥ ਦੇਣਾ ਤੇ ਹੋਰ ਕਿੰਨੇ ਦੇਣਾ ਵਾ?
ਮੇਰੀ ਗੱਲ ਸੁਣ, ਉਹ ਤੇ ਗੱਲ ਹੈਗੀ ਆ, ਜਿਹੜੀ ਗੱਲ ਹੋ ਗਈ ਹੋ ਗਈ। ਤੈਨੂੰ ਆਪਣੀ ਮਾਂ ਦਾ ਫਿਕਰ ਹੀ, ਮੇਰਾ ਤਾਂ ਨਹੀਂ ਫਿਕਰ। ਤੈਨੂੰ ਵੀ ਪਤਾ ਵੀ ਮੇਰੀ ਮਾਂ ਦਾ ਯੂਰੀਆ ਇੰਨਾ ਵਾਧਾ ਸੱਸ ਦਾ, ਤੇ ਦਵਾਈ ਤੇਰੇ ਸਾਹਮਣੇ ਮੈਂ ਤੀਜੇ ਦਿਨ ਤੁਰੀ ਰਹਿਨੀ ਆ ਲੈਣ, ਹੈਂ। ਉਧਰ ਮੇਰੀ ਧੀ ਨੇ ਆਉਣਾ ਸੀ ਰੱਖੜੀ ਲੈ ਕੇ, ਤੇ ਉਹਨੂੰ ਮੈਂ ਫੋਨ ਆਪ ਕੀਤਾ ਆਂਢੀਆਂ ਗਵਾਂਢੀਆਂ ਦੇ ਘਰੋਂ ਵੀ ਧੀਏ ਤੂੰ ਹੁਣ ਨਾ ਆਵੀਂ, ਤੇਰੀ ਭਰਜਾਈ ਰੱਖੜੀਆਂ ਲੈ ਕੇ ਗਈ ਆ। ਤੇ ਉਹ ਵਿਚਾਰੀ ਫੇਰ ਮੰਨ ਗਈ, ਉਹ ਆਂਦੀ ਚੱਲ ਜਿੱਦਣ ਭਾਬੀ ਜੀ ਆਊ ਮੈਂ ਉਦਣ ਆਜੂ। ਪਰ ਤੈਨੂੰ ਤਾਂ ਨਾ ਕੋਈ ਫਿਕਰ ਹੋਇਆ ਵੀ ਮੇਰੀ ਨਨਾਣ ਨੇ ਰੱਖੜੀ ਲੈ ਕੇ ਆਉਣਾ ਵਾ?
ਇਹੋ ਜੀ ਕੋਈ ਗੱਲ ਨਹੀਂ, ਮੈਨੂੰ ਵੀ ਉਹਨਾਂ ਦਾ ਪੂਰਾ ਫਿਕਰ ਵਾ। ਮੈਂ ਦੀਦੀ ਨਾਲ ਵੀ ਗੱਲ ਕੀਤੀ ਸੀ ਤੇ ਇਹਨਾਂ ਨਾਲ ਵੀ ਕੀਤੀ ਸੀ। ਦੀਦੀ ਕਹਿੰਦੇ ਕਿ ਤੂੰ ਮਾਸੀ ਜੀ ਦਾ ਧਿਆਨ ਰੱਖ ਵੀ ਜਿੱਦਣ ਠੀਕ ਹੋਣਗੇ ਮੈਂ ਉਦਣ ਹੀ ਆ ਜਾਊਂਗੀ।
ਤੈਨੂੰ ਫੇਰ ਮਾਂ ਆਪਣੀ ਦਾ ਫਿਕਰ ਸੀ ਨਾ, ਸੱਸ ਦਾ ਤਾਂ ਨਹੀਂ ਸੀ ਨਾ ਫਿਕਰ ਮਾਸਾ ਵੀ ਆਇਆ ਏ? ਪਹਿਲਾਂ ਮੈਨੂੰ ਦੱਸ ਲਾ ਤੂੰ, ਫਿਰ ਮੈਨੂੰ ਜ਼ਿਆਦਾ ਤੂੰ ਧੱਬ ਚੜਾਈ ਜਾਨੀ ਆ।
ਮੈਨੂੰ ਤੁਹਾਡਾ ਵੀ ਓਨਾ ਹੀ ਫਿਕਰ ਵਾ, ਜਿੰਨਾ ਮੈਨੂੰ ਆਪਣੀ ਮਾਂ ਦਾ ਫਿਕਰ ਵਾ ਨਾ, ਉਹ ਤੋਂ ਵੱਧ ਤੁਹਾਡਾ ਵਾ। ਮੈਂ ਤੁਹਾਨੂੰ ਕਦੀ ਨਹੀਂ ਸਮਝਿਆ ਵੀ ਮੇਰੀ ਸੱਸ ਵਾ, ਮੈਂ ਆਪਣੀ ਮਾਂ ਹੀ ਸਮਝਦੀ ਆਂ।
ਹੁਣ ਜਦੋਂ ਤੂੰ ਵਿਆਹੀ ਗਈ ਸੀ ਨਾ ਸਾਡੇ ਘਰ, ਹੁਣ ਤੂੰ ਸਾਡੀ, ਹੁਣ ਮਾਂ ਦਾ ਨੇ ਫੇਰ ਤੇ ਧੀਆਂ ਫੇਰ ਉੱਥੇ ਹੀ ਰਹਿਣ, ਫਿਰ ਵੀ ਉੱਥੇ ਮਾਂ ਦਾ ਹੀ ਫਿਕਰ ਕਰਦੀਆਂ ਰਹਿਣ, ਤੇ ਸੱਸ ਦਾ ਫੇਰ ਕਿੰਨੇ ਕਰਨਾ ਵਾ? ਮੈਨੂੰ ਤਾਂ ਅੱਗੇ ਪਤਾ ਸੀ, ਜਦੋਂ ਤੂੰ ਦੀਦੀ ਦੀਦੀ ਕਰਨ ਡੈ ਪੈਣੀ, ਉਹ ਤੇ ਉਸੇ ਵੇਲੇ ਤੇਰੇ ਮਗਰ ਲੱਗ ਜਾਂਦੀ ਆ। ਜਦੋਂ ਤੂੰ ਪਲਾਲ ਕਰਦੀ ਆ ਤੇ ਫਿਰ ਉਹਨੇ ਕੀ ਕਹਿਣਾ? ਉਹਨੇ ਤੇ ਇਹੋ ਕਹਿਣਾ ਸੀ ਵੀ ਚੱਲ ਭਾਬੀ ਤੂੰ ਰਹਿ ਪਾ, ਮੰਮੀ ਨੀ ਗੀ ਠੀਕ, ਤੇ ਚੱਲ ਫਿਰ ਜਿੱਦਣ ਠੀਕ ਹੋਊ ਉਦਣ ਤੂੰ ਆ ਜੀਂ। ਤੇ ਤੈਨੂੰ ਉਹਦਾ ਫਿਕਰ ਤੇ ਹੈ ਨਹੀਂਗਾ।
ਜੇ ਮੈਂ ਤੁਹਾਡਾ ਫਿਕਰ ਕਰਦੀ ਆ ਨਾ, ਤਾਂ ਹੀ ਤੇ ਇੱਥੇ ਰਹਿਣ ਨਹੀਂ ਆਈ। ਹੁਣ ਤੁਹਾਡੀ ਕੱਲੀ ਆਈ ਮੈਂ, ਆਪਣੇ ਆਪ ਤੇ ਨਹੀਂ ਤੁਹਾਨੂੰ ਕਿਹਾ ਕਿ ਮੈਂ ਜਾਣਾ ਵਾ।
ਕਵਲ, ਉਹ ਗੱਲ ਤੇ ਹੈਗੀ ਤੇ ਪਰ ਮੈਂ ਆਈ ਸੀ ਹੁਣ ਕੁੜਮਾਂ ਦੇ ਪਿੰਡ ਤੇ ਮੈਂ ਇੰਨਾ ਬੋਲਣਾ ਨਹੀਂ ਸੀ ਚਾਹੁੰਦੀ, ਪਰ ਜਿੰਨਾ ਤੂੰ ਮੈਨੂੰ ਬੁਲਾਉਣ ਡਈ, ਮੈਂ ਅਜੇ ਵੀ ਆਖਣ ਡਈ ਵੀ ਚੁੱਪ ਕਰ, ਚੁੱਪ ਕਰ, ਮੈਂ ਕੁੜਮਾਂ ਦੇ ਪਿੰਡ ਆਈ ਆ। ਤੇ ਚੁੱਪ ਕਰਕੇ ਪਾ ਲਓ ਬੈਗ ਦੇ ਵਿੱਚ ਲੀੜੇ ਤੇ ਚਲੋ ਮੇਰੇ ਗਾੜੀ ਲੱਗੋ ਤੇ ਆਪਾਂ ਤਿੰਨੇ ਮਾਂ ਪੁੱਤ ਚੱਲੀਏ।
ਕੋਈ ਨਹੀਂ, ਚੱਲ ਜਾਂਦੇ, ਜਿੱਦਾਂ ਤੁਸੀਂ ਕਹੋਗੇ ਅਸੀਂ ਤੇ ਉਦਾਂ ਹੀ ਸਹਿਮਤ ਵਾਂ।
ਆਹੋ, ਚੁੱਪ ਕਰਕੇ ਤੇ ਹੁਣ ਤੁਰੋ ਚੱਲੀਏ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਪੁੱਤ, ਸਤਿ ਸ੍ਰੀ ਅਕਾਲ। ਹੋਰ ਧੀਏ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਬਹਿ ਜਾਓ।
ਬੈਠੇ।
ਬਹਿ ਜਾਓ। ਹੋਰ ਸੁਣਾਓ, ਜਸ਼ਨ ਠੀਕ ਠਾਕ ਵਾ?
ਹਾਂਜੀ, ਠੀਕ ਆ ਮਾਸੀ ਜੀ।
ਮੇਜਰ ਸੋਂ ਦਾ ਫੋਨ ਆਇਆ ਵਾ?
ਹਾਂਜੀ, ਆਉਂਦਾ ਵਾ।
ਹਾਂ, ਠੀਕ ਠਾਕ ਆ ਸਾਰੇ?
ਹਾਂਜੀ, ਤੁਸੀਂ ਸੁਣਾਓ, ਹੀਰਾ ਸਿੰਘ ਦਾ ਆਇਆ ਫੋਨ?
ਹਾਂਜੀ।
ਜਾਪਦਾ ਮਾਸੀ ਜੀ, ਕਹੋ ਦੇ ਬਿਨਾਂ ਤੁਹਾਡਾ ਜੀ ਨਹੀਂ ਲੱਗਾ, ਤੁਸੀਂ ਤੇ ਆ ਵੀ ਗਏ ਲੈਣ ਜਾਪਦਾ ਉਹਨੂੰ।
ਮੈਂ ਤੈਨੂੰ ਦੱਸਾਂ ਰਾਜ, ਐਡਾ ਵੱਡਾ ਘਰ ਆ ਤੇ ਮੈਨੂੰ ਤੇ ਵੜ ਵੜ ਖਾਣ ਡਿਆ ਸੀ, ਤੇ ਮੈਂ ਕਿਹਾ ਅਭੀ ਵੀ ਘਰ ਨਹੀਂ ਹੈਗਾ ਤੇ ਚੱਲ ਇਹਨਾਂ ਨੇ ਓਦਾਂ ਵੀ ਆਉਣਾ ਹੀ ਆ ਤੇ ਮੈਂ ਜਾ ਕੇ ਲੈ ਹੀ ਆਉਣੀ ਆ ਵੀ ਮਾਂ ਪੁੱਤਾਂ ਨੂੰ, ਤੇ ਮੈਂ ਤਦ ਆ ਗਈ।
ਚਲੋ ਇਹ ਵੀ ਵਧੀਆ ਹੋਇਆ, ਨਾਲੇ ਇਸੇ ਬਹਾਨੇ ਤੁਹਾਡੇ ਨਾਲ ਮੇਲ ਮਿਲਾਪ ਹੋ ਗਏ। ਤੇ ਮਾਸੀ ਜੀ, ਜਿੱਦਣ ਤੁਹਾਨੂੰ ਮੈਂ ਫੋਨ ਕੀਤਾ ਸੀ ਉਦੋਂ ਤੁਸੀਂ ਆਏ ਨਹੀਂ ਸੀ।
ਰਾਜ ਪੁੱਤ, ਆਉਣਾ ਤੇ ਹੈਗਾ ਸੀ ਤੇ ਮੈਨੂੰ ਉਦਣ ਕੋਈ ਨਾ ਕੰਮ ਹੀ ਐਮਰਜੈਂਸੀ ਏਦਾਂ ਦਾ ਪੈ ਗਿਆ ਤੇ ਮੈਂ ਆ ਨਹੀਂ ਸਕੀ। ਤੇ ਓਦਾਂ ਮੇਰੇ ਮਨ ਦੇ ਵਿੱਚ ਬੜਾ ਦੁੱਖ ਜਿਹਾ ਲੱਗਣ ਡਿਆ ਵੀ ਮੇਰੀ ਧੀ ਨੇ ਮੈਨੂੰ ਵੀ ਚੇਚਾ ਫੋਨ ਕੀਤਾ ਤੇ ਮੈਂ ਜਾਣਾ ਤੇ ਹੈਗਾ ਸੀ। ਤੇ ਜੇ ਤੂੰ ਸੱਚ ਪੁੱਛੇ ਤੇ ਮੈਨੂੰ ਨਾ ਹੋਰ ਤਰ੍ਹਾਂ ਹੋਈ ਜਾਣ ਡਿਆ, ਤੂੰ ਮੈਨੂੰ ਮਿਲੀ ਤੇ ਹੈਗੀ ਤੇ ਪਰ ਮੇਰਾ ਦਿਲ ਜਿਹੜਾ ਉਹ ਨਿਕਲ ਹੀ ਗਿਆ ਉਸ ਟਾਈਮ ਤੇ ਵੀ ਮੇਰੀ ਧੀ ਨੇ ਮੈਨੂੰ ਚੇਚਾ ਫੋਨ ਕੀਤਾ ਸੀ।
ਭਾਬੀ ਜੀ, ਮੰਮੀ ਆਏ ਤੇ ਤੁਸੀਂ ਝੱਟ ਆ ਗਏ ਆ ਮਿਲਣ, ਤੇ ਮੇਰੇ ਨਾਲ ਕਿਉਂ ਏਦਾਂ ਵਿਤਕਰੇ ਕਰਦੇ ਤੁਸੀਂ? ਮੇਰੇ ਨਾਲ ਕਿਉਂ ਨਹੀਂ ਸਿੱਧੇ ਮੂੰਹ ਗੱਲ ਕਰਦੇ?
ਉਹ ਆਪਣੀ ਮਾਂ ਨੂੰ ਪੁੱਛ ਵੀ ਕਿਹੜੀ ਗੱਲੋਂ ਵਿਤਕਰੇ ਕਰਦੇ ਆ, ਤੇ ਰਿਸ਼ਤੇਦਾਰ ਬੈਠੇ ਆ ਤਾਂ ਵੀ ਮੇਰਾ ਮੂੰਹ ਨਾ ਖੁਲਾਵੀਂ।
ਮੈਂ ਸਮਝੀ ਨਹੀਂ ਤੁਹਾਡੀ ਗੱਲ।
ਸਮਝ ਤੈਨੂੰ ਲੱਗ ਜੂਗੀ, ਤੇ ਏਦਾਂ ਗੱਲਾਂ ਹੀ ਕਰੀ ਜਾਣੀਆਂ ਤੇ ਉਹਨਾਂ ਨੂੰ ਚਾਹ ਪਾਣੀ ਵੀ ਕੋਈ ਪਿਆਇਆ ਵਾ?
ਰਾਜ, ਤੈਨੂੰ ਮੈਂ ਦੱਸਾਂ, ਇਹਨੂੰ ਨਹੀਂ ਕੋਈ ਆਇਆ ਗਏ ਦੀ ਸਾਰ ਹੈਗੀ, ਕਦੋਂ ਦੇ ਹੁਣ ਇੱਥੇ ਬੈਠੇ ਆ।
ਸਾਰ ਤੇ ਮੰਮੀ ਜੀ ਮੈਨੂੰ ਹੈਗੀ ਆ, ਮੈਂ ਤੁਹਾਨੂੰ ਚਾਹ ਪੁੱਛੀ ਸੀ, ਤੁਸੀਂ ਕਿਹਾ ਕਿ ਅਜੇ ਨਹੀਂ ਪੀਣੀ, ਪਹਿਲਾਂ ਮੇਰੀ ਗੱਲ ਸੁਣ, ਤੇ ਕੋਈ ਨਹੀਂ ਮੈਂ ਚਾਹ ਬਣਾ ਲਿਆਉਂਦੀ ਆ।